ਪੁਲਿਸ ਸਾਡੇ ਪੰਜਾਬ ਦਾ ਇੱਕ ਅਹਿਮ ਹਿੱਸਾ ਹੈ। ਜਦੋਂ ਕੋਈ ਵੀ ਵਾਰਦਾਤ ਹੁੰਦੀ ਹੈ ਜਾਂ ਕਿਸੇ ਨਾਲ ਕੋਈ ਜ਼ਿਆਦਤੀ ਹੁੰਦੀ ਹੈ ਤਾਂ ਉਹ ਥਾਣੇ ਪਹੁੰਚਦਾ ਹੈ, ਡੀਐਸਪੀ, ਐਸਪੀ, ਐਸਐਸਪੀ ਸਾਹਿਬ ਨੂੰ, ਜ਼ਿਲ੍ਹੇ ਦੇ ਜਿੰਨੇ ਅਧਿਕਾਰੀ ਉਹਨਾਂ ਨੂੰ ਮਿਲਦਾ ਹੈ, ਤਾਂ ਪੀੜਤ ਵਿਅਕਤੀ ਇਨਸਾਫ ਲਈ ਜਾਂਦਾ ਹੈ। ਪਰ ਕਹਾਣੀਆਂ ਵਿੱਚੋਂ ਕੁਝ ਹੋਰ ਹੈ। ਸਾਰੀ ਪੁਲਿਸ ਨਹੀਂ ਮਾੜੀ। ਪਹਿਲਾਂ ਵੀ ਅਸੀਂ ਵੀਡੀਓ ਦੇ ਵਿੱਚ ਕਿਹਾ ਸੀ ਕਿ 5-7% ਕਾਲੀਆਂ ਭੇਡਾਂ ਜਿਹੜੀ ਪੁਲਿਸ ਦੀ ਛਵੀ ਨੂੰ ਖਰਾਬ ਕਰ ਰਹੀਆਂ। ਗੱਲ ਪੈਸੇ ਦੀ ਨਹੀਂ, ਪੈਸਾ ਕੋਈ ਨਾਲ ਨਹੀਂ ਜਾਣਾ, ਨਾਲ ਲੈ ਕੇ ਨਹੀਂ ਆਇਆ, ਤੇ ਉਸ ਦਾ ਫਿਰ ਬੰਦੇ ਦਾ ਵਿਸ਼ਵਾਸ ਉੱਠ ਜਾਂਦਾ ਵੀ ਯਾਰ ਮੈਨੂੰ ਕੋਈ ਨਿਆਂ ਮਿਲੂਗੀ। ਤੇ ਜਾਂ ਉਹ ਮੁਲਾਜ਼ਮ ਹੈ ਜਿਹੜਾ ਕੋਈ ਪੁਲਿਸ ਅਫਸਰ ਆ, ਉਹਦੇ ਤੋਂ ਵੀ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਵੀ ਇਹ ਯਾਰ ਇੱਥੇ ਲਾਇਆ ਕਿਉਂ ਹੈ। ਹੁਣ ਗੱਲ ਕਰਦੇ ਆਂ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਜੋ ਕਮਾਂਡੋ ਤੋਂ 2016 ਦਾ ਡੀਐਸਪੀ ਹੈ, ਪੀਪੀਐਸ ਦਾ ਅਧਿਕਾਰੀ ਹੈ। ਇਹਨੂੰ ਡੀਐਸਪੀ ਡੀ ਮੋਹਾਲੀ ਲਾਇਆ ਗਿਆ। ਤਾਂ ਇਹਨਾਂ 14 ਅਧਿਕਾਰੀਆਂ ਨੂੰ 26 ਜਨਵਰੀ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਵਾਰਡ ਵੀ ਦਿੱਤੇ ਆ। ਤਾਂ ਇਹਨੇ ਕੀ ਕੀਤਾ, ਉੱਥੇ ਉਸ ਕੁਰਸੀ ਨੂੰ ਇੱਕ ਕਮਾਈ ਦਾ ਸਾਧਨ ਬਣਾ ਲਿਆ। ਮੋਹਾਲੀ ਦੇ ਵਿੱਚ ਫਰਾਡ ਜ਼ਿਆਦਾ ਹੁੰਦੇ ਆ। ਮੋਹਾਲੀ ਦੇ ਵਿੱਚ ਇੱਕ ਸ਼ਾਨਦਾਰ ਜ਼ਿਲ੍ਹਾ ਜਿੱਥੇ ਕਮਾਈ ਦਾ ਬਹੁਤ ਵੱਡਾ ਸਾਧਨ ਹੈ। ਤਾਂ ਦੋ ਇਹਦੇ ਕੋਲੇ, ਇਸ ਡੀਐਸਪੀ ਸਾਹਿਬ ਕੋਲੇ ਦੋ ਇਮੀਗ੍ਰੇਸ਼ਨ ਦੇ ਮਾਮਲੇ ਆਉਂਦੇ ਆ, ਤਾਂ ਪੀੜਤਾਂ ਨੂੰ ਇਨਸਾਫ ਤਾਂ ਕੀ ਦੇਣਾ ਸੀ, ਉਹਨਾਂ ਦੇ ਖਿਲਾਫ ਰਿਪੋਰਟਾਂ ਕਰਤੀਆਂ ਤੇ ਮਾਨਯੋਗ ਜ਼ਿਲ੍ਹਾ ਸੈਸ਼ਨ ਅਦਾਲਤ ਨੇ ਇਹਨੂੰ ਤਲਬ ਕਰ ਲਿਆ। ਤਲਬ ਕਰਨ ਤੋਂ ਬਾਅਦ ਡੀਜੀਪੀ ਨੂੰ ਲਿਖਿਆ ਕਿ ਕਿਸੇ ਆਈਪੀਐਸ ਅਧਿਕਾਰੀ ਤੋਂ ਜਿਹੜੀ ਇਹਦੀ ਜਾਂਚ ਕਰਾਈ ਜਾਵੇ, ਕਿਉਂਕਿ ਇਮੀਗ੍ਰੇਸ਼ਨਾਂ ਰਾਹੀਂ ਇਹਨੇ ਬਹੁਤ ਰਿਕਾਰਡ ਆ ਜਿਹੜੇ ਇਕੱਠਾ ਕਰਿਆ, ਲੋਕ ਤੇ ਉੱਥੋਂ ਦੇ ਪੀੜਤ ਦੱਸ ਰਹੇ ਆ। ਫਿਰ ਇੱਕ ਬਿਲਡਰ ਹੈ, ਠੇਕੇਦਾਰ, ਉਹਨੂੰ ਲੱਕੀ ਪਟਿਆਲ ਗੈਂਗਸਟਰ ਦਾ ਫੋਨ ਆਉਂਦਾ, 50 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ। ਤਾਂ ਉਹ ਇਹ ਡੀਐਸਪੀ ਡੀ ਨਾਲ ਸੰਪਰਕ ਕਰਦਾ ਹੈ ਕਿ ਮੇਰੇ ਨਾਲ ਜੀ ਆਹ ਕੁਛ ਹੁੰਦਾ ਹੈ। ਤਾਂ ਉਹਦੇ ਦਫ਼ਤਰੋਂ ਜਦੋਂ ਬਾਹਰ ਆਉਂਦਾ ਹੈ ਤਾਂ ਫੇਰ ਲੱਕੀ ਪਟਿਆਲ ਦਾ ਫੋਨ ਆਉਂਦਾ ਕਿ ਡੀਐਸਪੀ ਸਾਹਿਬ ਨੂੰ ਮਿਲ ਆ। ਹੱਸ ਕੇ ਉਹਨੂੰ ਕਿਹਾ ਜਾਂਦਾ ਤਾਂ ਉਹ ਬੰਦਾ ਘਬਰਾ ਜਾਂਦਾ। ਉਸ ਤੋਂ ਬਾਅਦ ਉਹ ਐਸਐਸਪੀ ਸੰਦੀਪ ਗਰਗ ਜੀ ਨੂੰ ਮਿਲਦਾ ਕਿ ਮੈਂ ਜੀ ਤੁਹਾਡੇ ਡੀਐਸਪੀ ਸਾਹਿਬ ਨੂੰ ਵੀ ਮਿਲ ਕੇ ਆਇਆ ਤੇ ਮੇਰੇ ਤੋਂ ਫਿਰੌਤੀ ਮੰਗੀ ਜਾ ਰਹੀ ਹੈ। ਸਾਰੀ ਵਾਰਤਾਲਾਪ ਉਹਨੇ ਦੱਸੀ। ਤਾਂ ਉਸ ਤੋਂ ਬਾਅਦ ਜਦੋਂ ਐਸਐਸਪੀ ਦਫ਼ਤਰੋਂ ਬਾਹਰ ਆਉਂਦਾ ਹੈ, ਫੇਰ ਲੱਕੀ ਪਟਿਆਲ ਦਾ ਉਹਨੂੰ ਫੋਨ ਆਉਂਦਾ ਕਿ ਸਾਹਿਬ ਨੂੰ ਮਿਲ ਆ। ਤਾਂ ਉਹਦੇ ਮਨ ਦੇ ਵਿੱਚ ਬੜੇ ਖਿਆਲ ਆਉਂਦੇ ਨੇ ਕਿ ਯਾਰ ਪੈਸੇ ਦਾ ਕੋਈ ਗੱਲ ਨਹੀਂ, ਗੱਲ ਇਹ ਹੈ ਵੀ ਇੱਥੇ ਤਾਂ ਬੰਦਾ ਸੁਰੱਖਿਅਤ ਨਹੀਂ, ਜਾਨ ਕਦੋਂ ਵੀ ਜਾ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ, ਕੋਈ ਠੇਕੇਦਾਰ ਹੈ, ਕੋਈ ਵਪਾਰੀ ਹੈ, ਚਾਹੇ ਉਹ ਸ਼ਰਾਬ ਦਾ ਠੇਕੇਦਾਰ ਹੈ, ਚਾਹੇ ਬਿਲਡਿੰਗ ਦਾ ਠੇਕੇਦਾਰ ਹੈ, ਚਾਹੇ ਉਹ ਵੱਡਾ ਬਿਜ਼ਨਸਮੈਨ ਹੈ, ਉਹ ਆਪਣਾ ਕੰਮ ਕਰਦਾ, ਆਪਦੇ ਬੱਚਿਆਂ ਨੂੰ ਛੱਡ ਕੇ ਚਲੋ ਤਰੱਕੀ ਦੇ ਰਾਹ ਤੇ ਪੈਂਦਾ, ਤਾਂ ਕਰੋੜਾਂ ਕਰੋੜਾਂ ਰੁਪਈਏ ਉਹਨਾਂ ਨੂੰ ਜਿਹੜੇ ਹੈਗੇ ਆ ਮੁਨਾਫੇ ਹੁੰਦੇ ਆ। ਪਰ ਇਹ ਨਹੀਂ ਹੈਗਾ ਵੀ ਉਹ ਡੀਐਸਪੀਆਂ ਜਾਂ ਗੈਂਗਸਟਰਾਂ ਨੂੰ ਦੇਣ ਵਾਸਤੇ ਕਮਾਉਂਦਾ, ਕਿਉਂਕਿ ਜਿਹੜੇ ਠੇਕੇਦਾਰ ਆ ਇਹਨਾਂ ਨੂੰ ਮਿਲਦੇ ਰਹਿੰਦੇ ਅਸੀਂ। ਇਹ ਕਹਿੰਦੇ ਵੀ ਅਸੀਂ ਸਵੇਰੇ 6 ਵਜੇ ਨਿਕਲਦੇ ਆ ਜੀ, ਬੱਚੇ ਸੁੱਤੇ ਪਏ ਹੁੰਦੇ ਆ ਤੇ ਸ਼ਾਮ ਨੂੰ ਅਸੀਂ 9-10 ਵਜੇ ਆਉਂਦੇ ਆ, ਉਦੋਂ ਨੂੰ ਸਾਡੇ ਬੱਚੇ ਸੌਂ ਜਾਂਦੇ ਆ। ਦੇਖੋ ਬਿਜ਼ਨਸ ਹੈ, ਬਿਜ਼ਨਸ ਦੇ ਵਿੱਚ ਬੰਦਾ ਕਿਤੇ ਵੀ ਤਰੱਕੀ ਕਰ ਸਕਦਾ। ਤਾਂ ਉਹ ਠੇਕੇਦਾਰ ਹੈ ਜਿਹੜਾ, ਉਹ ਹਾਈ ਕੋਰਟ ਦੇ ਵਿੱਚ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨ ਪਾਉਂਦਾ। ਪਟੀਸ਼ਨ ਪਾਉਣ ਤੋਂ ਬਾਅਦ ਹਾਈ ਕੋਰਟ ਸਖਤੀ ਨਾਲ ਆਰਡਰ ਕਰਦੀ ਹੈ, ਤਾਂ ਡੀਜੀਪੀ ਸਾਹਿਬ ਨੂੰ ਤਲਬ ਕੀਤਾ ਜਾਂਦਾ। ਉੱਥੇ ਕਿਹਾ ਜਾਂਦਾ ਉਹਨਾਂ ਨੂੰ ਵੀ ਕਿ ਇਹਦੀ ਜਾਂਚ ਕਿਸੇ ਆਈਪੀਐਸ ਅਧਿਕਾਰੀ ਤੋਂ ਕਰਾਈ ਜਾਵੇ। ਤਾਂ ਇਹ ਕਮਾਂਡੋ ਤੋਂ ਗਿਆ ਹੋਇਆ ਡੀਐਸਪੀ ਇੱਕ ਕਮਾਊ ਪੁੱਤ ਸੀ ਅਫਸਰਾਂ ਦਾ, ਇਹ ਕਹਿ ਲੈਂਦੇ ਆਪਾਂ। ਇਹਨੇ ਜਿਹੜੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਕਰਾਈ ਹੈ, ਉਹ ਪਹਿਲੀ 14 ਮਾਰਚ 2023 ਨੂੰ ਤੇ ਦੂਸਰੀ 17 ਮਾਰਚ 2023 ਨੂੰ, ਸੀਆਈਏ ਸਟਾਫ ਖਰੜ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਖਰੜ ਦੇ ਸੀਆਈ ਤੇ ਸੀਆਈਏ ਸਟਾਫ ਦਾ ਇੰਚਾਰਜ ਹੈ ਜਿਹੜਾ, ਉਹ ਤੇ ਪਰਚਾ ਦਰਜ ਹੋ ਗਿਆ, ਨਾਲ ਗੁਰਸ਼ੇਰ ਸਿੰਘ ਸੰਧੂ ਤੇ ਵੀ ਪਰਚਾ ਦਰਜ ਹੋ ਗਿਆ। ਪਰ ਉਹ ਐਫਆਈਆਰ ਹੈ ਜਿਹੜੀ ਪੁਲਿਸ ਨੇ ਆਨਲਾਈਨ ਨਹੀਂ ਕੀਤੀ ਤੇ ਅਫਸਰ ਉਸ ਨੂੰ ਬਚਾ ਰਹੇ ਹੈ। ਫਿਰ ਡੀਜੀਪੀ ਸਾਹਿਬ ਨੇ ਹਾਈ ਕੋਰਟ 'ਚ ਐਫੀਡੇਵਿਟ ਦਿੱਤਾ ਕਿ ਅਸੀਂ ਜੀ ਗੁਰਸ਼ੇਰ ਸਿੰਘ ਸੰਧੂ ਦੀ ਬਦਲੀ ਅੰਮ੍ਰਿਤਸਰ ਕਰ ਦਿੱਤੀ ਹੈ। ਜੱਜ ਸਾਹਿਬ ਨੇ ਕਿਹਾ ਵੀ ਮਤਲਬ ਤੁਸੀਂ ਇੱਥੇ ਇਹਦਾ ਮਤਲਬ ਹਾਈ ਕੋਰਟ ਨੂੰ, ਅਦਾਲਤ ਨੂੰ, ਮਾਨਯੋਗ ਅਦਾਲਤ ਨੂੰ ਤਸੱਲੀ ਕਰਾਉਣ ਆਏ ਹੋ। ਬਦਲੀਆਂ ਤਾਂ ਰੂਟੀਨ ਦੇ ਵਿੱਚ ਸਾਰੇ ਅਫਸਰਾਂ ਦੀਆਂ ਹੁੰਦੀਆਂ। ਤਾਂ ਉੱਥੇ ਡੀਜੀਪੀ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਹੈ, ਇਹ ਪੰਜਾਬ ਤੋਂ ਬਾਹਰ ਹੋਈ ਹੈ। ਪਰ ਏਡੀਜੀਪੀ ਪ੍ਰਮੋਦ ਕੁਮਾਰ ਨੇ ਮਾਨਯੋਗ ਅਦਾਲਤ ਵਿੱਚ ਸਾਰੀ ਰਿਪੋਰਟ ਸਬਮਿਟ ਕੀਤੀ ਹੈ ਕਿ ਇਹ 14 ਮਾਰਚ ਤੇ 17 ਮਾਰਚ ਦੀ ਵਾਰਤਾਲਾਪ ਹੈ ਤੇ ਇਹ ਜਿਹੜੀ ਇੰਟਰਵਿਊ ਹੈ ਉਹ ਖਰੜ ਸੀਆਈਏ ਦੇ ਵਿੱਚ ਹੋਈ ਹੈ। ਤਾਂ ਇਸ ਡੀਐਸਪੀ ਨੇ ਇਮੀਗ੍ਰੇਸ਼ਨ ਵਾਲਿਆਂ ਨਾਲ ਅਤੇ ਗੈਂਗਸਟਰਾਂ ਨਾਲ ਮਿਲ ਕੇ ਕਰੋੜਾਂ ਰੁਪਈਆ ਉੱਥੇ ਕਮਾਇਆ। ਡਾਇਰੈਕਟ ਪੀਪੀਐਸ ਦਾ ਇਹ ਭਰਤੀ ਹੈ ਡੀਐਸਪੀ ਡਾਇਰੈਕਟ। ਇਹ ਕਮਾਂਡੋ ਬਟਾਲੀਅਨ ਚੋਂ ਆ ਕੇ ਮੋਹਾਲੀ ਡੀਐਸਪੀ ਡੀ ਲਾਇਆ ਸੀ। 16 ਤੋਂ ਲੈ ਕੇ ਹੁਣ ਤੱਕ ਇਹਨੇ ਧੂੜ ਕੱਢਤੀ।
ਪੈਸੇ ਕਮਾਉਣ ਵਾਲੀ। ਮਾਨਸਾ ਦੇ ਇੱਕ ਪੁਸ਼ਪਿੰਦਰ ਕੌਰ ਹੈ, ਉਹਦੇ ਖਿਲਾਫ ਵੀ ਕਿਸੇ ਨੇ ਸ਼ਿਕਾਇਤ ਕੀਤੀ। ਸ਼ਿਕਾਇਤ ਦੀ ਪੜਤਾਲ ਤੇ ਬਿਆਨ ਤਾਂ ਕੀ ਲਿਖਣੇ ਸੀ, ਉਹਨਾਂ ਮਾਵਾਂ ਧੀਆਂ ਨੂੰ ਥਾਣੇ ਲੈ ਗਿਆ ਇਹ ਮੁਹਾਲੀ, ਤੇ ਉਹਦਾ ਰਿਸ਼ਤੇਦਾਰ ਸੀ, ਉਹਨਾਂ ਨੂੰ ਉੱਥੇ ਬੰਦ ਕਰਤਾ ਤੇ ਰਾਤੇ ਰਾਤ ਉਹਨਾਂ ਤੋਂ 15 ਲੱਖ ਰੁਪਈਆ ਮੰਗਵਾ ਕੇ ਫਿਰ ਉਹਨਾਂ ਦਾ ਖਹਿੜਾ ਛੱਡਿਆ। ਅਟਲ ਸੱਚਾਈ ਹੈ। ਹੁਣ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦੇ ਇਹਦੇ ਕੋਲ ਇਨਵੈਸਟੀਗੇਸ਼ਨ ਆਈ ਸੀ, ਤਫਤੀਸ਼ ਆਈ ਸੀ, ਉਹ ਸੋਹਾਣਾ ਥਾਣੇ ਦਾ ਪਰਚਾ ਹੈ, ਇੱਕ ਸਦਰ ਖਰੜ ਦਾ। ਠੇਕੇਦਾਰਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ 50-50 ਲੱਖ ਰੁਪਏ ਦੀਆਂ ਗੈਂਗਸਟਰਾਂ ਤੋਂ। ਫਿਰ ਜਿਸ ਤੋਂ ਫਿਰੌਤੀ ਮੰਗੀ ਜਾਂਦੀ ਹੈ, ਉਹਨੂੰ ਬਾਅਦ ਵਿੱਚ ਫੋਨ ਕਰਕੇ ਵੀ ਦੱਸਿਆ ਜਾਂਦਾ ਵੀ ਤੂੰ ਫਲਾਨੇ ਅਫਸਰ ਨੂੰ ਮਿਲਿਆ ਆ ਜਾਂ ਫਲਾਨੇ ਹੁਣ ਦਫ਼ਤਰ ਤੋਂ ਬਾਹਰ ਆ ਗਿਆ, ਫਲਾਨੇ ਦਰਖਤ ਦੇ ਥੱਲੇ ਖੜਾ ਹੈ ਜਾਂ ਤੂੰ ਗੱਡੀ 'ਚ ਬੈਠਾ ਇੰਨੇ ਨੰਬਰ ਗੱਡੀ 'ਚ। It means ਜਿਹੜੇ ਅਪਰਾਧੀ ਹੈ, ਕ੍ਰਿਮੀਨਲ ਲੋਕ ਹੈ, ਉਹਨਾਂ ਦੇ ਸੋਰਸ ਬਹੁਤ ਜ਼ਿਆਦਾ ਹੈ। ਹੁਣ ਜੇ ਆਪਾਂ ਇੱਕ ਡਾਟਾ ਕੱਢੀਏ ਔਨ ਰਿਕਾਰਡ, ਤਾਂ ਪੰਜਾਬ ਦੇ ਵਿੱਚੋਂ ਇੰਡਸਟਰੀਆਂ ਚਲੀਆਂ ਗਈਆਂ, ਠੇਕੇਦਾਰ ਚਲੇ ਗਏ, ਕੋਈ ਠੇਕਾ ਟੈਂਡਰ ਨਹੀਂ ਲੈ ਰਿਹਾ। ਜਿਹੜੇ ਚੰਗੇ ਘਰਾਂ ਦੇ ਲੋਕ ਮੁੰਡੇ ਸੀ, ਉਹ ਬਾਹਰਲੇ ਦੇਸ਼ ਚਲੇ ਗਏ। ਇਹਦਾ ਮਤਲਬ ਤਾਂ ਇਹ ਸਟੇਟ ਹੈ ਜਿਹੜੀ ਪੰਜਾਬ, ਉੱਤੇ ਇੱਕ ਪੈਸਾ ਕਮਾਉਣ ਦਾ ਸਾਧਨ ਬਣ ਗਿਆ। ਹੁਣ ਇਹਨੇ ਵਰਦੀ ਨੂੰ ਦਾਗ ਲਾਇਆ, ਟੈਸਟ ਕੱਢਿਆ, ਸਰਕਾਰ ਨੇ ਇਹਨੂੰ ਪੀਪੀਐਸ ਪੰਜਾਬ ਪੁਲਿਸ ਸਰਵਿਸ ਦੇ ਤਹਿਤ ਡੀਐਸਪੀ ਭਰਤੀ ਕੀਤਾ ਤੇ ਲੱਗਣ ਸਾਰ ਛੋਟੀ ਉਮਰ ਹੈ, ਨੋਟ ਛਾਪਣ ਲੱਗ ਗਿਆ। ਹੁਣ ਸਾਡੇ ਸੀਐਮ ਸਾਹਿਬ ਨੇ ਇਹਨੂੰ ਅਵਾਰਡ ਦਿੱਤਾ, ਹਾਲਾਂਕਿ ਉਹਦੇ ਕੋਲੇ ਰਿਪੋਰਟਾਂ ਪਹੁੰਚ ਗਈਆਂ ਸੀ। 26/1/24 ਨੂੰ ਅਵਾਰਡ ਦਿੱਤਾ ਇਹਨੂੰ ਚੰਗੇ ਕੰਮ ਦਾ, ਹਾਲਾਂਕਿ ਸੀਐਮ ਕੋਲੇ ਇੰਟੈਲੀਜੈਂਸੀ ਰਾਹੀਂ ਰਿਪੋਰਟਾਂ ਪਹੁੰਚ ਗਈਆਂ ਸੀ ਵੀ ਇਸ ਬੰਦੇ ਨੇ ਗੰਦ ਪਾਇਆ ਹੋਇਆ ਮੁਹਾਲੀ ਦੇ ਵਿੱਚ, ਸਿਰਫ ਤੇ ਸਿਰਫ ਪੈਸੇ ਇਕੱਠੇ ਕਰਨ ਤੇ ਲੱਗਿਆ ਹੋਇਆ। ਤੇ ਕੀ ਲੋਕਾਂ ਦਾ ਪੁਲਿਸ ਤੇ ਵਿਸ਼ਵਾਸ ਰਹਿ ਗਿਆ? ਹੁਣ ਸਿੱਧੂ ਮੂਸੇਵਾਲਾ ਨੂੰ ਮਾਰਿਆ ਗਿਆ ਤਾਂ ਉੱਥੇ ਵੀ ਪੁਲਿਸ ਦੀ ਭੂਮਿਕਾ ਜਿਹੜੀ ਸ਼ੱਕ ਦੇ ਵਿੱਚ ਸੀ। ਇਸ ਕਰਕੇ ਜਿਹੜੀ ਸਾਡੀ ਲੋਕਾਂ ਦਾ ਜਿਹੜਾ ਸਾਡਾ ਵਿਸ਼ਵਾਸ ਹੈ, ਉੱਠਦਾ ਜਾ ਰਿਹਾ ਹੈ। ਸਾਰੀ ਪੁਲਿਸ ਨਹੀਂ ਮਾੜੀ, ਪੁਲਿਸ ਵਿੱਚ ਬਹੁਤ ਵਧੀਆ, ਬਹੁਤ ਚੰਗੇ ਇਮਾਨਦਾਰ ਅਫਸਰ ਹੈ, ਪਰ ਉਹ ਪੋਲੀਟੀਕਲ ਲੀਡਰਾਂ ਦੇ ਖੁੱਡੇ ਲਾਈਨ ਲਾਏ ਹੋਏ ਆ। ਹੁਣ ਇੱਕ ਏਡੀਜੀਪੀ ਲਿਟੀਗੇਸ਼ਨ ਬ੍ਰਾਂਚ ਦੇ ਵਿੱਚ ਲੱਗਿਆ ਹੋਇਆ, ਉਹ ਡੀਐਸਪੀ ਨੂੰ ਸਲੂਟ ਮਾਰਦਾ, ਪਾਣੀ ਭਰਦਾ ਉਹਦੇ ਮੂਹਰੇ। ਹੈੱਡਕੁਆਟਰ ਤੱਕ, ਸੈਕਟਰ 9 ਦੇ ਵਿੱਚ ਪੁਲਿਸ ਦਾ ਹੈੱਡਕੁਆਟਰ ਹੈ, ਉੱਥੋਂ ਤੱਕ ਇਸ ਗੁਰਸ਼ੇਰ ਸਿੰਘ ਸੰਧੂ ਦੀ ਤੂਤੀ ਬੋਲਦੀ ਸੀ। ਜਿਹੜੇ ਚੰਗੇ ਅਫਸਰ ਆ ਸਾਡੇ, ਉਹ ਵਿਚਾਰੇ ਦਫ਼ਤਰਾਂ 'ਚ ਲਾਏ ਹੋਏ ਆ, 8 ਬਾਈ 8 ਦੇ ਕਮਰੇ ਉੱਥੇ ਸੈਕਟਰ 9 'ਚ ਜਾ ਕੇ ਦੇਖ ਲਿਓ। ਜਿਹੜੇ ਇਹੋ ਜਿਹਾ ਕਮਾਊ ਪੁੱਤ ਹੈ, ਉਹ ਸਬ ਡਿਵੀਜ਼ਨਾਂ ਦੇ ਵਿੱਚ ਲਾਏ ਹੋਏ ਆ। ਸੋ ਜਿਹੜੀ ਇਹ ਸਾਡੀ ਸਰਕਾਰ ਕਹਿੰਦੀ ਸੀ ਕਿ ਅਸੀਂ ਨਸ਼ੇ ਨੂੰ, ਕ੍ਰਾਈਮ ਨੂੰ ਔਰ ਰਿਸ਼ਵਤ ਨੂੰ ਖਤਮ ਕਰਾਂਗੇ, ਭਾਈ ਸੋਡਾ ਉਹ 4 ਗੁਣਾ ਵੱਧ ਗਿਆ, 4 ਗੁਣਾ ਨਸ਼ਾ ਵੱਧ ਗਿਆ। ਜਿਹੜਾ ਪੀਂਦਾ ਉਹਨੂੰ ਨਹੀਂ ਪੁਲਿਸ ਫੜਦੀ, ਜਿਹੜਾ ਵੇਚਦਾ ਉਹਨੂੰ ਨਹੀਂ ਫੜਦੀ, ਜਿਹੜਾ ਇਤਲਾਹ ਦੇ ਕੇ ਆਉਂਦਾ ਉਹਦੇ ਤੇ ਪਰਚਾ ਦੇ ਦਿੰਦੇ ਆ। ਫਿਰ ਕ੍ਰਾਈਮ ਹੈ, ਕ੍ਰਾਈਮ ਰਿਪੋਰਟ ਕੱਢ ਲਓ, ਉਹ 3 ਗੁਣਾ ਵੱਧ ਗਈ। ਨਸ਼ਾ 4 ਗੁਣਾ, ਕ੍ਰਾਈਮ 3 ਗੁਣਾ ਔਰ ਰਿਸ਼ਵਤ ਜਿਹੜੀ ਆ 5 ਗੁਣਾ ਵੱਧ ਗਈ। ਜਿਹੜਾ 5000 ਨਾਲ ਕੰਮ ਹੁੰਦਾ ਸੀ ਇੱਥੇ, ਉਹ ਹੁਣ 25-25 ਹਜ਼ਾਰ ਵਿੱਚ ਹੁੰਦਾ। ਔਨ ਰਿਕਾਰਡ ਹੈ ਜੀ। ਠੀਕ ਆ ਵੀ ਲੋਕ ਬੋਲਦੇ ਨਹੀਂ, ਪਤਾ ਨਹੀਂ ਕੀ ਮੂੰਹ 'ਚ ਘੁਣਘਣੀਆਂ ਪਾਈਆਂ ਹੋਈਆਂ। ਹੁਣ ਇਹਨਾਂ ਨੇ ਉਸ ਦੀ ਬਦਲੀ ਕਰਤੀ ਡੀਐਸਪੀ ਦੀ। ਬਦਲੀ ਨਾਲ ਨਹੀਂ ਸਰਨਾ, ਇਹਦੀ ਇਸ ਵਿੱਚ ਸ਼ਮੂਲੀਅਤ ਵੱਡੇ ਅਫਸਰਾਂ ਦੀ ਹੈ। ਵੱਡੇ ਵੱਡੇ ਮੌਲਾਂ 'ਚੋਂ ਸ਼ਾਪਿੰਗਾਂ ਕੀਤੀਆਂ, ਕਰੋੜਾਂ ਰੁਪਈਆ ਇੱਕ ਇੱਕ ਘੰਟੇ ਦਾ ਛਾਪਿਆ ਹੋਇਆ। ਹੁਣ ਸਾਡੇ ਪਿੰਡਾਂ ਵਾਲੇ ਕਹਿੰਦੇ ਆ ਜੀ 2 ਮਹੀਨਿਆਂ 'ਚ, ਜਾਂ ਅਸੀਂ ਇੱਕ ਪਿੱਛੇ ਵੀਡੀਓ ਪਾਈ ਸੀ ਵੀ ਐਸਐਚਓ ਨੇ 32 ਲੱਖ ਕਮਾਇਆ 3 ਮਹੀਨਿਆਂ 'ਚ, ਯਾਰ ਐਂ ਕਿਵੇਂ ਹੋਊਗਾ? ਉਹ 33,000 ਹੀ ਬਣਦਾ ਨਾ ਰੋਜ਼ ਦਾ, ਕਿੰਨੀਆਂ ਮਿਸਲਾਂ ਨੇ। ਹੁਣ ਡੀਐਸਪੀ ਡੀ ਕੋਲੇ ਕਿੱਡੇ ਮਾਮਲੇ ਆਉਂਦੇ ਨੇ। ਮੋਹਾਲੀ ਦੇ ਵਿੱਚ ਅਰਬਾਂ ਖਰਬਾਂ ਦਾ ਕਾਰੋਬਾਰ ਹੈ, ਉੱਥੇ ਕਲਾਕਾਰ ਰਹਿੰਦੇ ਨੇ, ਹੋਰ ਇੰਡਸਟਰੀਆਂ, ਠੇਕੇਦਾਰ ਹੈ, ਹੋਰ ਬਹੁਤ ਕੁਝ ਹੈ ਉੱਥੇ।
ਤਾਂ ਇਸ ਕਰਕੇ ਜਿਹੜਾ ਹੈਗਾ ਸਾਡਾ ਪੰਜਾਬ ਆ, ਉਹ ਇੱਕ ਕ੍ਰਾਈਮ ਦਾ ਅੱਡਾ ਬਣ ਗਿਆ। ਇਹਦਾ ਮਤਲਬ ਇਹ ਹੈ, ਜੇ ਕੋਈ ਥਾਣੇ ਰਪਟ ਦੇਣ ਜਾਂਦਾ, ਉਹਨੂੰ ਗੇਟ ਤੇ ਫੋਨ ਆ ਜਾਂਦਾ ਵੀ ਥਾਣੇ ਰਪਟ ਕਰਿਆ ਆ, ਆਹ ਬੰਦੇ ਤੇਰੇ ਨਾਲ ਹੈ। ਇਹਦਾ ਮਤਲਬ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਉਹ ਕਹਾਵਤ ਸ਼ੇਕਸਪੀਅਰ ਦੀ ਸਹੀ ਹੋ ਗਈ, ਭਾਰਤ ਦੇ ਵਿੱਚ 49 ਗਧੇ 51 ਘੋੜੇ, ਬਹੁਮਤ ਗਧਿਆਂ ਨੂੰ ਮਿਲਦੀ ਹੈ। ਜੇ ਆਪਣੇ ਕੋਲ ਇੱਥੇ 49 ਗਧੇ ਆ, 51 ਘੋੜੇ ਆ, ਘੋੜਿਆਂ ਦੀ ਸਰਕਾਰ ਨਹੀਂ ਬਣਦੀ, ਗਧਿਆਂ ਦੀ ਬਣੂਗੀ। ਪੁੱਠੇ ਸਿੱਧੇ ਰਾਜ ਸਭਾ ਦੇ ਮੈਂਬਰ ਇੱਧਰ ਉੱਧਰ ਕਰਕੇ। ਉਹੀ ਕੰਮ ਇਹ ਹੈ। ਇਹਨੂੰ ਕਿੱਥੇ ਬਟਾਲੀਅਨ ਚੋਂ, ਕਮਾਂਡੋ ਚੋਂ ਲਿਆ ਕੇ ਡੀਐਸਪੀ ਸਬ ਡਿਵੀਜ਼ਨ ਲਾਇਆ, ਡੀਐਸਪੀ ਡੀ ਲਾਇਆ। ਥੱਲੇ ਐਸਐਚਓ ਨੂੰ ਕਿਹਾ, ਬੰਦਾ ਚੱਕ ਕੇ ਲਿਆਓ, ਕੁੱਟਿਆ, ਮਾਰਿਆ, ਪੈਸੇ ਫੜਾਓ, ਕਿੰਨੇ ਫੜਾਉਣੇ ਹੋ। ਇਹ ਥਾਣੇ ਦਫ਼ਤਰ ਇੱਕ ਕਮਾਈ ਦਾ ਸਾਧਨ ਬਣੇ ਹੋਏ ਆ। ਉਹ ਸੰਤਰੀ ਇੱਕ ਵਿਚਾਰਾ ਰਫਲ ਲੈ ਕੇ ਬਾਹਰ ਖੜਾ ਰਹਿੰਦਾ, ਉਹਦੀ ਕੀ ਕੀ ਰਫਲ ਦਾ ਯੋਗਦਾਨ ਹੈ? ਗੇਟ ਖੋਲ੍ਹ ਲਿਆ, ਬੰਦੇ ਆਏ ਵਾੜ ਤੇ। ਅਸਲੀ ਕਿਰਤ ਤਾਂ ਉਹ ਕਰਦੇ ਨੇ ਜਿਹੜਾ 12-12 ਘੰਟੇ ਡਿਊਟੀ ਨਿਭਾਉਂਦੇ ਆ। ਸੋ ਜਿਹੜਾ ਗੁਰਸ਼ੇਰ ਸਿੰਘ ਸੰਧੂ ਹੈ, ਇਹਨੂੰ ਸਰਕਾਰ ਨੇ ਅਵਾਰਡ ਵਾਪਸ ਲੈਣੇ ਚਾਹੀਦੇ ਆ ਤੇ ਨੌਕਰੀ ਤੋਂ ਇਹਨੂੰ ਡਿਸਮਿਸ ਕਰਨਾ ਚਾਹੀਦਾ। ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਅਫਸਰ ਹੈ, ਤੁਹਾਡੀ ਸਰਕਾਰ 'ਚ ਕਮਾਊ ਪੁੱਤ ਹੈ, ਇਹਨਾਂ ਦਾ ਭਾਂਡਾ ਇੱਕ ਦਿਨ ਫੁੱਟ ਜਾਣਾ ਹੈ। ਨਾ ਕੋਈ ਨਾਲ ਲੈ ਕੇ ਆਇਆ, ਨਾ ਕੋਈ ਕਿਸੇ ਨੇ ਜਾਣਾ ਹੈ। ਤੇ ਮਾਨ ਸਾਹਿਬ, ਤੁਸੀਂ ਕਹਿ ਦਿੰਦੇ ਹੋ ਵੀ ਜੇ ਮੈਂ ਰਿਸ਼ਵਤ ਖਾਵਾਂ, ਮੈਂ ਪੈਸਾ ਖਾਵਾਂ, ਇੱਕ ਜ਼ਹਿਰ ਤੇ ਸਲਫਾਸ ਖਾਣ ਬਰਾਬਰ ਹੈ। ਫਿਰ ਇਹਨਾਂ ਨੂੰ ਵੀ ਦੇ ਸਲਫਾਸ ਦੀਆਂ ਗੋਲੀਆਂ। ਤੁਸੀਂ ਲਾਏ ਹੈ, ਤੁਹਾਡੇ ਮੰਤਰੀ ਉੱਥੋਂ ਦੇ ਮੋਹਾਲੀ ਦੇ, ਸਿਫਾਰਸ਼ਾਂ ਉਹ ਕਰਦੇ ਆ। ਤੁਹਾਡੇ ਪੋਲੀਟੀਕਲ ਲੀਡਰ ਮਹੀਨੇ ਬੰਨ੍ਹੇ ਹੋਏ ਐ। ਲੋਕਾਂ ਨੂੰ ਮੂਰਖ ਨਾ ਬਣਾਓ। ਖੱਬਿਓਂ ਸੱਜਿਓਂ ਪੈਸੇ ਆ ਜਿਹੜੇ ਕਮਾਏ ਜਾਂਦੇ ਆ। ਸੋ ਵੀਰੋ, ਪੁਲਿਸ ਨਹੀਂ ਮਾੜੀ, ਵਿੱਚ ਕਾਲੀਆਂ ਭੇਡਾਂ ਛਵੀ ਖਰਾਬ ਕਰਦੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਹੋ ਜਿਹੇ ਬੰਦੇ ਦੇ ਭਿਉਂ ਭਿਉਂ ਕੇ ਛਿੱਤਰ ਮਾਰਨੇ ਆ, ਤਾਂ ਜੋ ਇਹਦਾ ਸਮਾਜ ਦੇ ਵਿੱਚ ਕਿਰਦਾਰ ਤਾਂ ਆਪਾਂ ਨੀਵਾਂ ਕਰੀਏ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।